Firozpur ਦੇ ਕਸਬਾ ਮੱਲਾਂਵਾਲਾ ਦੇ ਵਿੱਚ ਪਿੰਡ ਮੰਡਾਲਾ ਦੇ ਵਿੱਚ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਪਿੰਡ ਦੇ ਗੁਰੂ ਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਹੈ। ਬੜੀ ਮੰਦਭਾਗੀ ਖਬਰ ਹੈਗੀ ਆ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿਆਂ ਕਿ ਇਹ ਗੁਰਦੁਆਰਾ ਜਿਹੜਾ ਬੀਰ ਸਾਹਿਬ ਹੈਗਾ, ਜਿੱਥੇ ਇੱਕ ਯੁਵਕ ਬਾਬਾ ਬੀਰ ਸਿੰਘ ਗੁਰਦੁਆਰਾ ਸਾਹਿਬ ਹੈਗਾ, ਜਿੱਥੇ ਇੱਕ ਯੁਵਕ ਦੁਪਹਿਰ ਦੇ ਸਮੇਂ ਦੇ ਵਿੱਚ ਅੰਦਰ ਆਂਦਾ ਹੈ ਅਤੇ ਗੁਰੂ ਸਾਹਿਬ ਦੇ ਅੰਗ ਫਾੜ ਦਿੰਦਾ ਹੈ, ਜਿਸ ਤੋਂ ਬਾਅਦ ਉੱਥੋਂ ਦੇ ਸੇਵਾਦਾਰਾਂ ਦੇ ਵੱਲੋਂ ਉਸ ਨੂੰ ਫੜਿਆ ਜਾਂਦਾ ਹੈਗਾ। ਤਾਂ ਹੁਣ ਜਿਹੜਾ ਹੈ, ਗੁਰਦੁਆਰਾ ਸਾਹਿਬ ਨੂੰ ਇੱਕ ਵਾਰੀ ਜਿਹੜਾ ਹੈ ਉਹ ਗੇਟ ਜਿਹੜਾ ਬੰਦ ਕੀਤਾ ਗਿਆ ਹੈ ਔਰ ਉੱਥੇ ਹੀ ਸੰਗਤਾਂ ਦੇ ਵਿੱਚ ਇਸ ਦਾ ਕਾਫੀ ਰੋਸ ਹੈਗਾ ਕਿ ਕਿਸ ਤਰੀਕੇ ਦੇ ਨਾਲ ਇੱਕ ਯੁਵਕ ਜਿਹੜਾ ਹੈ ਉਹ ਅੰਦਰ ਆਂਦਾ ਹੈ ਤੇ ਗੁਰੂ ਸਾਹਿਬ ਦੀ ਬੇਅਦਬੀ ਕਰਦਾ। ਸਾਡੇ ਨਾਲ ਇੱਥੇ ਬਾਬਾ ਜੀ ਵੀ ਮੌਜੂਦ ਨੇ, ਉਹਨਾਂ ਕੋਲ ਵੀ ਜਾਣਕਾਰੀ ਲੈ ਲੈਂਦੇ ਹਾਂ। ਬਾਬਾ ਜੀ, ਬੜੀ ਮੰਦਭਾਗੀ ਘਟਨਾ ਆਈ ਹੈ ਸਾਹਮਣੇ, ਕੀ ਤੁਸੀਂ ਕਹਿੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸਥਾਨ ਜੋ ਹੈ, ਇਹ ਬਾਬਾ ਵੀਰ ਸਿੰਘ ਜੀ ਬਹੁਤ ਹੀ ਨਾਮ ਰਸੀਏ। 1947 ਦੇ ਮੌਕੇ ਇਹਨਾਂ ਦੀ ਜਿਹੜੀ ਆ ਨਾ 1846 ਦੇ ਮੌਕੇ ਇਹਨਾਂ ਦੀ ਸ਼ਹੀਦੀ ਹੋਈ ਆ ਔਰ ਇਹ ਬਹੁਤ ਹੀ ਉਹਨਾਂ ਦੇ ਸਥਾਨ ਪੂਰੇ ਕੁੱਲ ਘਰ ਪੂਰੇ ਭਾਰਤ ਦੇ ਵਿੱਚ 365 ਤੋਂ ਜ਼ਿਆਦਾ ਗੁਰਦੁਆਰਾ ਸਾਹਿਬ ਹਨ ਬਾਬਾ ਵੀਰ ਸਿੰਘ ਦੀ ਯਾਦ ਦੇ ਵਿੱਚ। ਇਸ ਸਥਾਨ ਦੀ ਸੇਵਾ ਝਾੜ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਕੁਲਦੀਪ ਸਿੰਘ ਜੀ ਇਸ ਮੌਕੇ ਜੋ ਗੱਦੀ ਨਿਸ਼ਾਨ ਉਹ ਕਰਵਾ ਰਹੇ ਹਨ। ਇਸ ਸਥਾਨ ਦੇ ਉੱਤੇ ਬਹੁਤ ਹੀ ਲੋਕਾਂ ਦੀ ਸ਼ਰਧਾ ਹੈ, ਭਾਵਨਾ ਹੈ। ਜਿਹੜੀ ਵੀ ਇੱਥੇ ਮੁਰਾਦ ਪੂਰੀ ਸੁੱਖ ਸੁੱਖ ਦੇ ਆ ਜਾਂ ਭਾਵਨਾ ਦੇ ਨਾਲ ਆਉਂਦੇ ਆ, ਉਹਨਾਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਇਸ ਵਾਸਤੇ ਕੋਈ ਗਲਤ ਅਨਸਰ ਆਇਆ 12-1 ਵਜੇ ਦੇ ਦਰਮਿਆਨ, ਉਹਨੇ ਆਣ ਕੇ ਤੇ ਇਹ ਜਿਹੜੀ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਦੇਣਾ ਕੀਤਾ ਜੀ। ਹਾਂਜੀ।
ਕੀ ਦੱਸਿਆ ਜਾ ਰਿਹਾ ਹੈਗਾ ਕਿ ਉਸ ਯੁਵਕ ਨੂੰ ਜਿਹੜਾ ਹੈ ਸੰਗਤਾਂ ਦੇ ਵੱਲੋਂ ਰੋਸ ਚ ਆ ਕੇ ਜਿਹੜਾ ਉਸ ਨੂੰ ਉਹਦੇ ਨਾਲ ਕੁੱਟਮਾਰ ਵੀ ਜਿਹੜੀ ਕੀਤੀ ਗਈ ਹੈ ਜੀ?
ਵੇਖੋ ਜੀ, ਮਹਾਰਾਜ ਦੇ ਬਚਨਾਂ ਨੇ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ, ਗੁਰੂ ਗ੍ਰੰਥ ਸਾਹਿਬ ਦਾ ਅੰਗ ਪਾੜ ਦਿੱਤਾ ਉਹਨਾਂ ਨੇ ਤੇ ਰੋਸ ਆਉਣਾ ਸੁਭਾਵਿਕ ਸੀਗਾ। ਇਸ ਵਾਸਤੇ ਭੀੜ ਦੇ ਵਿੱਚ ਜਿਹੜਾ ਰੋਸ ਆਇਆ, ਹੁਣ ਪਤਾ ਨਹੀਂ ਕਿਹਦਾ ਕੋਈ ਸੱਟ ਲੱਗੀ ਆ, ਉਹਦੇ ਕੋਈ ਥਾਂ ਕਿਥਾਂ ਵੱਜ ਗਏ।
ਉਹ ਪੁਲਿਸ ਵਾਲੇ ਤਾਂ ਜੀਂਦਿਆਂ ਲੈ ਗਏ ਸਾਡੇ ਕੋਲੋਂ ਕਰਾਂ, ਪੁਲਿਸ ਵਾਲੇ ਕਰਾਂ ਜਿਉਂਦਾ ਲੈ ਗਏ ਇੱਥੋਂ।
ਹਾਂ, ਪੁਲਿਸ ਵਾਲੇ ਸਾਡੇ ਕੋਲ ਜਿਉਂਦਾ ਲੈ ਗਏ ਇੱਥੋਂ। ਹਾਂਜੀ, ਉਹ ਅੱਗੇ।
ਬਿਲਕੁਲ, ਸਾਡੇ ਨਾਲ ਹੋਰ ਵੀ ਸੇਵਾਦਾਰ ਮੌਜੂਦ ਹੈਗੇ ਨੇ, ਉਹਨਾਂ ਕੋਲੋਂ ਵੀ ਜਾਣਦੇ ਹਾਂ ਕਿ ਜਿਹੜੇ ਮੌਕੇ ਤੇ ਇੱਥੇ ਮੌਜੂਦ ਸਨ, ਉਹਨਾਂ ਕੋਲੋਂ ਵੀ ਜਾਣਕਾਰੀ ਲੈ ਲੈਂਦੇ ਹਾਂ ਕਿ ਜਦੋਂ ਉਹਨਾਂ ਨੇ ਇਹ ਸਾਰੀ ਘਟਨਾ ਨੂੰ ਦੇਖਿਆ। ਬਾਬਾ ਜੀ, ਪੂਰੀ ਘਟਨਾ ਕਿਸ ਵੇਲੇ ਹੋਈ ਔਰ ਕੀ ਪੂਰੀ ਜਿਹੜੀ ਘਟਨਾ ਹੋਈ ਹੈਗੀ ਹੈ ਜੀ?
1:30 ਦਾ ਟਾਈਮ ਸੀ, 1:15 ਦਾ ਟਾਈਮ ਹੈਗਾ ਇਹ ਜੋ ਘਟਨਾ ਪੂਰੀ ਹੋਈ ਹੈ।
ਕਿੱਦਾਂ ਦਾ ਜਿਹੜਾ ਯੁਵਕ ਜਿਹੜਾ ਆਇਆ ਹੈਗਾ ਇੱਥੇ, ਕੀ ਪੂਰੀ ਘਟਨਾ ਨੂੰ ਉਹਨੇ ਕਿਸ ਤਰੀਕੇ ਨਾਲ ਅੰਜਾਮ ਦਿੱਤਾ?
ਉਹ ਸਿੱਧਾ ਤੁਰਿਆ ਦਰਬਾਰ ਨੂੰ, ਸਿੱਧਾ ਤੁਰਿਆ ਦਰਬਾਰ ਨੂੰ, ਹੱਥ ਨਹੀਂ ਧੋਤੇ, ਪੈਰ ਨਹੀਂ ਧੋਤੇ, ਸਿੱਧਾ ਅੰਦਰ ਬੂਹਾ ਖੋਲ ਕੇ ਤੇ ਉਹਨੇ ਅੰਗ ਹੀ ਮਾਰੇ ਪਾੜੇ ਜਾ ਕੇ, ਅੰਗ ਪਾੜ ਕੇ ਤੇ ਬਾਹਰ ਨੂੰ ਲੈ ਆ ਤੇ ਅੱਗੋਂ ਅਸੀਂ ਟੱਕਰ ਗਏ ਉਹਨੂੰ। ਜੇ ਅੱਗੋਂ ਟੱਕਰੇ ਅਸੀਂ ਤਾਂ ਅਸੀਂ ਫੜ ਕੇ ਅੰਦਰ ਲੈ ਗਏ ਉਹਨੂੰ ਤੇ ਜਾ ਕੇ ਵੇਖਿਆ ਮੈਂ ਮਾਰਿਆ ਰੁਮਾਲੇ ਦੋਵੇਂ ਲਿੱਥੇ ਪਏ ਆ ਤੇ ਰੁਮਾਲੇ ਲਿੱਥੇ ਪਏ, ਜਦੋਂ ਵੇਖਿਆ ਅੰਗ ਪਾੜਿਆ ਪਿਆ ਏ ਤੇ ਅੰਗ ਅਜੇ ਵੀ ਤਾਂ ਮੌਜੂਦ ਆ, ਪਾੜਿਆ ਪਿਆ ਤੇ ਮੈਂ ਫੜ ਕੇ ਬਾਬੇ ਕੋਲ ਲੈ ਗਿਆ।
ਤੇ ਬਾਬੇ ਨੇ ਝੰਡੇ ਨੂੰ ਆਖ ਕੇ ਤੇ ਆਵਾਜ਼ ਦਵਾਤੀ ਆ। ਮੁੜ ਕੇ ਸੰਗਤ ਤੇ ਕਾਬੂ ਆ ਗਿਆ, ਉਹਨਾਂ ਲੱਫੜ ਵਾੜਾ ਕਰਨੀਆਂ ਸੰਗਤ ਨੇ, ਮੁੰਡਿਆਂ ਨੇ। ਮੁੜ ਕੇ ਮੁਲਾਜ਼ਮ ਆ ਗਏ, ਮੁੜ ਕੇ ਨਹੀਂ ਮੈਨੂੰ ਪਤਾ ਲੈ ਗਏ ਮੁੜ ਕੇ ਉਧਰ।
ਕੀ ਕਾਰਨ ਮੰਨਦੇ ਹੋ ਕਿ ਐਵੇਂ ਦੀਆਂ ਮੰਦਭਾਗੀਆਂ ਘਟਨਾ ਜਿਹੜੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਹੈਗੀਆਂ ਔਰ ਕਿੱਦੀ ਜਿਹੜਾ ਬੇਖੌਫ ਹੋ ਕੇ ਉਹ ਆਂਦਾ ਔਰ ਗੁਰੂ ਸਾਹਿਬ ਦੇ ਜਿਹੜੇ ਅੰਗ ਹੈ ਉਹ ਇਦਾਂ ਬੇਅਦਬੀ ਕਰਦਾ ਜੀ?
ਹਾਂਜੀ, ਮਾੜੀ ਗੱਲ ਹੈ ਜੀ, ਬਹੁਤ ਘਟਨੀ, ਬਹੁਤ ਮੰਦਭਾਗੀ ਗੱਲ ਏ। ਕਿਉਂ ਕਾਹਨੂੰ ਮਾਰੇ? ਆਪਣਾ ਦੇਹ ਦੁਸ਼ਮਣ ਹੋਊ ਕੋਈ, ਤੈਨੂੰ ਮਾਰੇ ਤੇ ਮੈਨੂੰ ਮਾਰੇ, ਤੇ ਦਹੇ ਪਾਤਸ਼ਾਹੀਆਂ ਸਰੂਪ ਆ। ਤੇ ਇਹ ਕਿਸੇ ਨੂੰ ਕੀ ਆ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਂ ਵਰਨਾ ਕੋ ਸਾਂਝਾ, ਇਹ ਸਭ ਦਾ ਸਾਂਝਾ ਜੀ। ਇਹ ਕੋਈ ਗਰੀਬ ਆ ਜੇ, ਅਮੀਰ ਆ ਜੇ, ਤਗੜਾ ਜੇ, ਮਾੜਾ ਜੇ, ਸੀਸ ਝੁਕਾਉਣਾ ਇਹਨੂੰ ਆਪਾਂ।
ਇਹ ਕਿਸ ਤਰੀਕੇ ਦਾ ਯੁਵਕ ਸੀਗਾ ਜਿਹੜਾ ਇਹ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਆਇਆ ਤਾਂ?
ਇਹਦਾ ਸਿਰ ਮੂੰਹ ਮੁੰਨਿਆ, ਸਿਰ ਤੇ ਸਾਹ ਬੱਧਾ ਨੇ ਖੱਟਾ, ਬੁੱਟ ਸੈਟਰ ਪਾਈ ਇਹਨੇ, ਪੂਰਾ ਨਹਾਤਾ ਧੋਤਾ, ਪੂਰਾ ਕਾਏ ਨਹੀਂ ਕਮਲਾ ਏ ਸੀਗਾ, ਸਿਆਣਾ ਬੰਦਾ, ਪੂਰਾ ਨਹਾਤਾ ਨੂਤਾ ਵੀ ਇੱਥੇ ਹੁਣ ਇਹ ਲੱਗਦਾ ਕਮਲਾ ਹੁੰਦਾ, ਉਹਨੇ ਅੰਦਰ ਕੀ ਲੈਣਾ ਨਾ ਕਮਲੇ ਨੇ। ਫਿਰ ਸੜਕ ਤੇ ਰੌਲਾ ਪਾਉਂਦਾ ਫਿਰਦਾ ਆਪਦੀ ਦੇ ਪਛਾਣ ਜਾ ਕੇ, ਉਹ ਸਿੱਧਾ ਅੰਦਰ ਆ ਕੇ ਮੰਦ ਕਾਬਾ ਨੇ ਬੈਨ ਕੀਤਾ ਮਹਾਰਾਜ ਨਾਨਕੇ ਨੇ।
ਤੇ ਜਦੋਂ ਤੁਸੀਂ ਉਹਨੂੰ ਕਿਸ ਤਰੀਕੇ ਨਾਲ ਜਦੋਂ ਉਹਨੂੰ ਦੇਖਿਆ, ਜਦੋਂ ਬੇਅਦਬੀ ਕਰਕੇ ਉਹ ਬਾਹਰ ਨਿਕਲ ਰਿਹਾ ਸੀ, ਤੁਸੀਂ ਕਿਵੇਂ ਉਹਨੂੰ ਦੇਖਿਆ ਜੀ?
ਅਸੀਂ ਬੂਹੇ ਜਾ ਕੇ ਪ੍ਰਸ਼ਾਦ ਦੇਣ ਵਾਸਤੇ ਉਹਨੂੰ ਵੀ ਅੰਦਰ ਸਿੰਘ ਮੱਥਾ ਟੇਕਣ ਗਿਆ, ਉਹਨੂੰ ਪ੍ਰਸ਼ਾਦ ਦੇ ਕੇ ਜਾ ਗੁਰੂ ਦਾ। ਤੇ ਜਦੋਂ ਅਸੀਂ ਰਾਹ ਵੇਖਿਆ, ਇੱਥੇ ਆਣ ਕੇ ਰਾਹ ਵੇਖਿਆ ਤੇ ਅੜਗੋਂ ਅੰਗ ਐ ਸੁੱਟਿਆ। ਮੈਂ ਇੱਧਰੋਂ ਆ ਰਿਹਾ ਹਾਂ, ਹਾਂਜੀ, ਉਹ ਅੱਗੋਂ ਆ ਰਿਹਾ ਸੀ ਤੇ ਉਹ ਮੈਂ ਜੋ ਉਹਨੇ ਅੰਗ ਸੁੱਟਿਆ ਪੈ, ਫਿਰ ਮੈਨੂੰ ਵੇਖ ਕੇ ਅੰਗ ਸੁੱਟਤਾ ਤੇ ਮੈਂ ਤਾਂ ਅੰਗ ਨੂੰ ਫੜਿਆ ਜਾ ਕੇ, ਮੈਂ ਕਿਹਾ ਕੀ ਕੀਤਾ ਇਹਦਾ, ਮੇਰਾ ਜੀ ਕੀਤਾ ਮੈਂ ਕਰਤਾ ਇਹ। ਤੇ ਮੁੜ ਕੇ ਮੈਂ ਜੋ ਸੰਗਤ ਦੀ ਮਰਜ਼ੀ ਸੰਗਤ ਨੇ ਕਰਤਾ ਉਹਨੂੰ, ਤੇ ਮੇਰਾ ਵਿੱਚ ਕੀ ਕਸੂਰ? ਮੈਂ ਉਹਨੂੰ ਸੱਚੇ ਪਾਤਸ਼ਾਹ ਨੇ ਫੜਾ ਲਿਆ ਜਿਹੜਾ, ਇੰਨੀ ਸ਼ਾਬਾਸ਼ ਆ ਮਹਾਰਾਜ ਨੇ। ਕਿਸੇ ਆਪਾਂ ਹੋਰ ਦਾ ਨਾਂ ਲੈਣਾ, ਕਿਸੇ ਹੋਰ ਦਾ ਨਾਂ ਲੈਣਾ, ਮੌਜੂਦ ਤੇ ਫੜਿਆ ਗਿਆ, ਮਹਾਰਾਜ ਨੂੰ ਫੜਾ ਦਿੱਤਾ ਸੱਚੇ ਨੇ, ਸੱਚੇ ਦਾ ਸੱਚਾ ਢੋਆ।
ਕੀ ਹੁਣ ਮੰਗ ਕੀ ਕਰਦੇ ਹੋ ਕਿ ਸੰਗਤਾਂ ਦੇ ਵਿੱਚ ਇੰਨਾ ਰੋਸ਼ ਹੈ ਜਾਂ ਕੀ ਮੰਗ ਕੀ ਕਰਦੀਆਂ ਹੈਗੀਆਂ?
ਅਸੀਂ ਮੰਨੇ ਦੀ ਮੌਤ ਹੀ ਹੋ ਜਾਂਦੀ, ਇਹੋ ਜਿਹਾ ਬੰਦਾ ਪਾਪੀ ਮਰਨਾ ਚਾਹੀਦਾ। ਜੇ ਕਾਰ ਕੀ ਉਹ ਧਰਮੀਆਂ ਕਾ ਪਾਪੀ ਕੋ ਡੰਡ ਦਿਓ ਏ। ਮਹਾਰਾਜ ਬਾਣੀਆਂ ਦੇ ਤੀਜੇ ਪਾਤਸ਼ਾਹ ਦੇ ਆ, ਜੇ ਕਾਰ ਧਰਮੀਆਂ ਕੋ ਜੈਕਾਰ ਦੇਣਾ ਚਾਹੀਦਾ ਜੇ ਗੁਰੂ ਨੂੰ ਮੰਨਣ ਵਾਲੇ ਆ। ਜਿਹੜੇ ਪਾਪੀ ਨੂੰ ਡੰਡ ਮਿਲਣਾ, ਜਿੰਨੇ ਵੀ ਡੰਡ ਸਰਕਾਰ ਦੇਵੇ, ਉਹਨੂੰ ਜੇਲ੍ਹ ਵਿੱਚ ਸੁੱਟੇ, ਜਿੱਥੇ ਉਹਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ ਇਹੋ ਜਿਹੇ ਬੰਦੇ ਨੂੰ।
ਪਤਾ ਲੱਗਾ ਜੀ ਉਸ ਦੀ ਜਿਹੜੀ ਹਸਪਤਾਲ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ, ਉਹਨੂੰ ਸੰਗਤਾਂ ਦੇ ਵੱਲੋਂ ਜਦੋਂ ਕੁੱਟਿਆ ਗਿਆ ਤਾਂ।
ਠੀਕ ਆ, ਇਹ ਨਾ ਸਾਨੂੰ ਨਹੀਂ ਪਤਾ, ਹੁਣ ਪਤਾ ਲੱਗੂ ਕੀ ਅੱਗੇ ਕਾਰਵਾਈ ਚੱਲਦੀ ਹੈ ਜੀ।
ਬਿਲਕੁਲ, ਇੱਥੇ ਜਿਹੜਾ ਸੰਗਤਾਂ ਦੇ ਵੱਲੋਂ, ਜਿਹੜੇ ਇੱਥੇ ਦੇ ਸੇਵਾਦਾਰ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਯੁਵਕ ਆਂਦਾ ਹੈ ਔਰ ਇਸ ਬੇਅਦਬੀ ਦੀ ਘਟਨਾ ਨੂੰ, ਮੰਦਭਾਗੀ ਘਟਨਾ ਨੂੰ ਅੰਜਾਮ ਦਿੰਦਾ ਹੈ ਔਰ ਇੱਥੋਂ ਸੰਗਤਾਂ ਦੇ ਵਿੱਚ ਰੋਸ ਦੇ ਵਿੱਚ ਆ ਕੇ ਉਸ ਨੂੰ ਜਿਹੜਾ ਕੁੱਟਿਆ ਵੀ ਜਾਂਦਾ ਹੈ ਔਰ ਜਦੋਂ ਉਸ ਨੂੰ ਜਿਹੜਾ ਹੈ ਹਾਲਾਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ ਤਾਂ ਜਿੱਥੇ ਉਸ ਦੀ ਮੌਤ ਆਉਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ, ਉੱਥੇ ਹੀ ਪੁਲਿਸ ਬਲ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਇਸ ਵੇਲੇ ਮੌਜੂਦ ਹੈ ਤੇ
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ 'ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ। ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ, ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ, ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ IPC ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ। Thank you.
ਇਸ ਵੇਲੇ ਮੌਜੂਦ ਹੈ ਤੇ ਇਸ ਮਾਮਲੇ ਦੀ ਪੂਰੀ ਗੰਭੀਰਤਾ ਦੇ ਨਾਲ ਜਾਂਚ ਕਰ ਰਿਹਾ ਕਿ ਇਹ ਯੁਵਕ ਕਿੱਥੋਂ ਆਇਆ ਅਤੇ ਕੀ ਇਸ ਦਾ ਜਿਹੜਾ ਮਨਸ਼ਾ ਸੀਗੀ ਕਿ ਇਸ ਨੇ ਜਿਹੜਾ ਹੈ ਬੇਅਦਬੀ ਨੂੰ ਜਿਹੜਾ ਇਸ ਮੰਦਭਾਗੀ ਖਬਰ ਨੂੰ ਜਿਹੜਾ ਹੈ ਉਸਨੇ ਅੰਜਾਮ ਦਿੱਤਾ ਹੈਗਾ। ਤਾਂ ਇਹ ਹੁਣ ਜਾਂਚ ਦਾ ਵਿਸ਼ਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਇਹ ਇਸ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਗਿਆ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.